ਇਸੇ ਪਾਣੀ ਛੱਡਿਆ ਕੱਲ੍ਹ ਬੀਬੀਐਮਬੀ ਵੱਲੋਂ, ਕੋਈ ਨੁਕਸਾਨ ਤਾਂ ਨਹੀਂ ਕਿਸਾਨਾਂ ਨੂੰ?
ਨਹੀਂ, ਹਜੇ ਫਿਲਹਾਲ ਕੋਈ ਨੁਕਸਾਨ ਨਹੀਂ ਹੈ ਭਾਈ, ਬਿਲਕੁਲ ਸਹੀ ਹੈ। ਜਿੰਨਾ ਕੁ ਪਾਣੀ ਇਹ ਚਾਰ ਸਾਢੇ ਚਾਰ ਹਜ਼ਾਰ ਕਿਊਸਕ ਛੱਡਿਆ ਵਾ, ਇਹ ਦਰਿਆ ਦੇ ਵਿੱਚ ਹੀ ਹੈ। ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਵੀ ਜੇਕਰ ਡੈਮ ਵਿੱਚ ਪਾਣੀ ਵਧਿਆ ਵਾ ਨਾ, ਹ- ਵੱਧ ਹੈ, ਉਹਨੂੰ ਹੁਣੇ ਥੋੜ੍ਹਾ ਬਹੁਤਾ ਵਧਾ ਲੈਣ। ਜਿਸ ਵੇਲੇ ਬਰਸਾਤ ਸ਼ੁਰੂ ਹੁੰਦੀ, ਉੱਧਰ ਆਪਣਾ ਸੁਆਂਦ ਆ ਜਾਂਦਾ ਜੀ ਵਿੱਚ, ਇਹ ਇਕੱਠਾ ਹੋ ਕੇ ਫਿਰ ਸਾਡੇ ਪਿੰਡਾਂ ਦਾ ਬਹੁਤ ਨੁਕਸਾਨ ਕਰਦਾ। ਜਿਹੜੇ ਹੁਣ ਕਰੇਟ ਵਾਲ ਹੈ, ਦੇਖੋ ਜਿਹੜੀ ਸਾਡੀ ਜ਼ਮੀਨ ਹੈ ਇਹਨਾਂ ਤੇ ਥੱਲੇ ਹੈ ਇਹ। ਜਿਹੜੇ ਪਹਿਲਾਂ ਹੜ੍ਹੇ ਸਾਡੇ ਪੰਜ ਸੱਤ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਹੜ੍ਹ ਗਈ, ਇਹ ਹਜਾ ਵੀ ਇਹ ਕਰੇਟ ਵਾਲ ਬਹੁਤ ਥੱਲੇ ਹੈ, ਜ਼ਮੀਨ ਉੱਚੀ ਹੈ। ਪਰ ਜੇ ਮਾੜਾ ਜਿਹਾ ਪਾਣੀ ਵੱਧ ਗਿਆ ਥੋੜ੍ਹਾ ਜਿਹਾ ਹੋਰ ਦੋ ਚਾਰ ਹਜ਼ਾਰ ਕਿਊਸਕ ਪਾਣੀ, ਤਾਂ ਫਿਰ ਇਹ ਪਿੰਡ ਵੱਲ ਸ਼ੁਰੂ ਹੋ ਜਾਣਾ ਹੈ। ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜਿਹੜਾ ਸਾਡਾ ਇਹ ਕੰਮ ਹੈ ਜਲਦੀ ਜਲਦੀ ਨੇਪਰੇ ਚਾੜ੍ਹਿਆ ਜਾਵੇ, ਨਾਲੇ ਜਿਹੜਾ ਪਾਣੀ ਕੋ ਫਾਲਤੂ ਆ ਹੁਣ ਹੁਣ ਕੱਢ ਲਿਆ ਜਾਵੇ। ਫਿਰ ਜਿਸ ਵੇਲੇ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ ਫਿਰ ਬਹੁਤ ਔਖਾ ਹੋ ਜਾਂਦਾ ਸਾਡੇ ਪਿੰਡਾਂ ਵਾਸਤੇ।
ਚਲੋ ਪਾਣੀ ਛੱਡਿਆ ਗਿਆ, ਉਹਦਾ ਕੋਈ ਨੁਕਸਾਨ ਤਾਂ ਨਹੀਂ ਹੈ ਫਿਰ?
ਕੱਲ੍ਹ ਜਿਹੜਾ ਪਾਣੀ ਛੱਡਿਆ ਬੀਬੀਐਮਬੀ ਵੱਲੋਂ, ਉਹ ਜਿਹੜਾ ਸਾਨੂੰ ਪਤਾ ਲੱਗਿਆ ਏ ਪ੍ਰਸ਼ਾਸਨ ਦੇ ਜ਼ਰੀਏ, ਇਹ ਪੰਤਾਲੀ ਸੌ ਕਿਊਸਕ ਜਿਹੜਾ ਸਤਲੁਜ ਦਰਿਆ ਵਿੱਚ ਪਾਣੀ ਭਾਖੜਾ ਡੈਮ ਤੋਂ ਛੱਡਿਆ ਏ। ਉਹਦਾ ਕਿਸਾਨਾਂ ਨੂੰ ਸਾਨੂੰ ਹਲੇ ਕੋਈ ਇੰਨਾ ਬੜਾ ਨੁਕਸਾਨ ਨਹੀਂ, ਕਿਉਂਕਿ ਉਹ ਦਰਿਆ ਦੇ ਵਿੱਚ ਪਾਣੀ ਰਹਿ ਜਾਂਦਾ। ਉਹ ਥੱਲੇ ਝੋਨਾ ਲੱਗਦਾ ਜਿਹੜਾ ਪੰਜਾਬ 'ਚ ਹੀ ਲੱਗਦਾ ਏ, ਨਾਲ ਸਾਡੇ ਸਹਿਯੋਗੀ ਸੂਬੇ ਹੈ, ਰਾਜਸਥਾਨ ਹੈ, ਗੁਜਰਾਤ ਹੈ, ਉਹਨਾਂ ਨੂੰ ਪਾਣੀ ਜਾਂਦਾ, ਚੰਡੀਗੜ੍ਹ ਨੂੰ ਵੀ ਪਾਣੀ ਜਾਂਦਾ ਇੱਥੋਂ ਸਾਰੇ ਬੀਬੀਐਮਬੀ ਦਾ। ਉਹਦੇ ਨਾਲ ਫਿਲਹਾਲ ਸਾਡੇ ਪਿੰਡਾਂ ਨੂੰ ਜਾਂ ਸਾਡੇ ਇੱਥੇ ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਕਿਸੇ ਵੀ ਪਿੰਡਾਂ ਨੂੰ ਕੋਈ ਖਤਰਾ ਨਹੀਂ ਹਲੇ ਹੈ। ਪਰ ਜੇਕਰ ਇਹ ਪਾਣੀ ਇੱਦਾਂ ਹੀ ਵੱਧਦਾ ਰਿਹਾ, ਆਹ ਤੁਸੀਂ ਦੇਖ ਰਹੇ ਜਿਹੜੇ ਕਰੇਟ ਵਾਲ ਲੱਗ ਰਹੇ ਹੈ, ਇਹ ਵੀ ਥੋੜ੍ਹਾ ਜਿਹਾ ਕੰਮ ਹੈ ਜਿਹੜਾ ਇਹ ਪ੍ਰਸ਼ਾਸਨ ਵੱਲੋਂ ਢਿੱਲਿਆ ਚੱਲ ਰਿਹਾ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਤੁਹਾਡੇ ਜ਼ਰੀਏ ਅਪੀਲ ਕਰਦੇ ਆ ਵੀ ਕੰਮ ਨੂੰ ਇਹਨਾਂ ਨੂੰ ਛੇਤੀ ਛੇਤੀ ਜਿਹੜਾ ਹੈ ਸਿਰੇ ਚੜ੍ਹਾਇਆ ਜਾਵੇ, ਕਿਉਂਕਿ ਪਾਣੀ ਹੈ ਹੁਣ ਘਟਣਾ ਨਹੀਂ ਹੈ। ਬਈ ਜਿਹੜਾ ਇਹ ਦੱਸ ਰਹੇ ਆ ਵੀ ਵੀਹ ਪੱਚੀ ਤਰੀਕ ਦੇ ਬਾਅਦ ਮਾਨਸੂਨ ਜਿਹੜੇ ਪੰਜਾਬ ਵਿੱਚ ਆ ਜਾਣੇ, ਉਹਦੇ ਨਾਲ ਸਤਲੁਜ ਜਿਹੜਾ ਦਰਿਆ ਆਪਣੇ ਬਰਸਾਤ ਹੈ ਉਹ ਤੇਜ਼ ਹੋ ਜਾਣੀ, ਫਿਰ ਸਵਾਂ ਨਦੀ ਦਾ ਵੀ ਪਾਣੀ ਆ ਜਾਂਦਾ, ਸਤਲੁਜ ਦਾ ਪਾਣੀ ਜਮ੍ਹਾਂ ਹੋ ਜਾਂਦਾ, ਫਿਰ ਉਹ ਪਾਣੀ ਜਿਹੜਾ ਜਿਹੜੇ ਕਰੇਟ ਵਾਲਿਆਂ ਤੋਂ ਉੱਪਰ ਲੰਘ ਕੇ ਪਿੰਡ ਵੱਲ ਨੂੰ ਜਾਂਦਾ। ਇਸ ਕਰਕੇ ਤੁਹਾਡੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਵੀ ਜਿਹੜਾ ਕੰਮ ਚੱਲਿਆ ਵਾ ਇਹ, ਇਹਨਾਂ ਨੂੰ ਵੀ ਤੇਜ਼ੀ ਦੇ ਨਾਲ ਜਿਹੜਾ ਨਿਬੇੜ ਕੇ ਛੇਤੀ ਛੇਤੀ ਬਰਸਾਤ ਆਉਣ ਤੋਂ ਪਹਿਲਾਂ ਪਹਿਲਾਂ, ਕਿਉਂਕਿ ਜਿਹੜਾ ਇੱਥੇ ਪੱਥਰ ਆਉਣਾ ਜਾਂ ਇੱਥੇ ਹੋਰ ਮਟੀਰੀਅਲ ਆਉਣਾ, ਲੇਬਰ ਪੁੱਜਣੀ, ਇਹ ਹੁਣੇ ਪੁੱਜਣੀ, ਕਿਉਂਕਿ ਜੇ ਰਸਤੇ ਫਿਰ ਜਾਂ ਬਰਸਾਤ ਜ਼ਿਆਦਾ ਪੈ ਜਾਣੀ, ਰਸਤੇ ਬੰਦ ਹੋ ਜਾਣੇ, ਫਿਰ ਇੱਥੇ ਮਟੀਰੀਅਲ ਵੀ ਕੋਈ ਪੁੱਜਣਾ ਨਹੀਂ ਆ ਕੇ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਵੀ ਜਿਹੜਾ ਪਾਣੀ ਦਾ ਚਲੋ ਸਾਨੂੰ ਕੋਈ ਹਲੇ ਫਿਲਹਾਲ ਨੁਕਸਾਨ ਨਹੀਂ ਹੈ, ਪਰ ਜਿਹੜੇ ਕਰੇਟ ਵਾਲ ਲੱਗ ਲਈ ਇਹਨਾਂ ਦਾ ਕੰਮ ਜਿਹੜਾ ਛੇਤੀ ਨਿਬੇੜਿਆ ਜਾਵੇ ਤੇ ਛੇਤੀ ਇਹ ਜਿਹੜਾ ਨੇਪਰੇ ਚੜ੍ਹਾਇਆ ਜਾਵੇ।